ਖਬਰ ਚੱਲ ਰਹੀ ਚਲੋ ਜੀ ਹਾਂਜੀ ਵੈਗੁਰ ਸਿੰਘ ਦਾ ਖਾਲਸਾ ਵੈਗੁਰ ਸਿੰਘ ਦੀ ਫਤਿਹ ਅੱਜ ਪਿੰਡ ਕਿਲਾਪਰੀਆਂ ਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ ਇਨਸਪੈਕਟਰ ਦਾ ਜਿਹੜਾ ਉਹ ਘਰਾਓ ਕੀਤਾ ਗਿਆ ਹੈਗਾ ਕਿਉਂਕਿ ਤੁਸੀਂ ਦੇਖ ਸਕਦੇ ਹੋ ਮੰਡੀ ਦੇ ਵਿੱਚ ਜਿਹੜੀ ਇੱਕ ਦੋ ਢੇਰੀਆਂ ਨੇ ਜਿਹੜੀਆਂ ਵਿਕੇ ਨੇ ਸਿਰਫ ਦੋ ਬੋਲੀਆਂ ਹੋਈਆਂ ਨੇ ਹਲੇ ਤੱਕ ਪਰसों ਆਇਆ ਸੀਗਾ ਅੱਜ ਆਇਆਗਾ ਅੱਜ ਐ ਲੰਗਾ ਕਿਨਾਂ ਦੇ ਕੁੱਤੇ ਵਾਂਗੂ ਖੇੜਾ ਦੇਖ ਕੇ ਢੇਰੀਆਂ ਉਤੋਂ ਦੀ ਇਸ ਕਰਕੇ ਅੱਜ ਉਹਦਾ ਘਰਾਓ ਕੀਤਾ ਹੈਗਾ ਵੀ ਜਿੰਮੇ ਸਾਰੀਆਂ ਮੰਡੀਆਂ ਦੇ ਵਿੱਚ ਚੱਲਦਾ ਹੈਗਾ 19 20 ਜਿਹੜਾ ਵੀ ਚੱਲਦਾ ਹੈਗਾ ਉਸ ਤਰ੍ਹਾਂ ਸਾਨੂੰ ਉਹ ਮਨਜ਼ੂਰ ਹੈਗਾ ਜੇ ਇਸ ਤਰ੍ਹਾਂ ਭੱਜ ਦੜ ਕੇ ਬੋਲੀ ਕਰਾਣੀਆਂ ਸਾਨੂੰ ਨਹੀਂ ਮਨਜ਼ੂਰ ਅਸੀਂ ਉਹਨਾਂ ਚਿਰ ਇਹਦਾ ਘਰਾਓ ਹੈ ਜਿਹੜਾ ਉਹ ਕਰਕੇ ਰੱਖਾਂਗੇ ਜਿੰਨਾ ਚਿਰ ਸਾਡਾ ਜਿਹੜਾ ਹੱਲ ਨਹੀਂ ਕਰਦਾ ਇਹ ਇਨਸਪੈਕਟਰ ਕਿਉਂਕਿ ਤੁਸੀਂ ਦੇਖ ਸਕਦੇ ਹੋ ਇਸ ਸਾਲ ਜਿਹੜੀ ਕਿਸਾਨਾਂ ਤੇ ਬਹੁਤ ਮਾਰ ਹੈ ਜੀ 10 ਮਣ ਤੋਂ ਲੈ ਕੇ ਤਕਰੀਬਨ 40 ਮਣ ਤੱਕ ਕਿਸਾਨਾਂ ਨੂੰ ਘਟਾ ਹੈਗਾ ਇਹ 1 ਵੀ ਰੁਪਏ ਦਾ ਘਟਾ ਜਿਹੜਾ ਚੱਲਣ ਨੂੰ ਤਿਆਰ ਨਹੀਂ ਹੈਗੇ ਨਾ ਕੋਈ ਆੜਤੀਆ ਨਾ ਕੋਈ ਸੈਲਰ ਵਾਲਾ ਵੀ ਸਾਡੀ ਕਮਾਈ ਚੋਂ ਘਟਾ ਮੈਂ ਭਾਜੀ ਕਿਸਾਨਾਂ ਨੂੰ ਜਿਹੜਾ ਪੈ ਗਿਆ ਪੈ ਗਿਆ ਇਸ ਕਰਕੇ ਅਸੀਂ ਪਿੰਡ ਦੇ ਵੀ ਸਾਰੇ ਸਾਥੀਆਂ ਨੂੰ ਬੇਨਤੀ ਕਰਦੇ ਆਂ ਵੀ ਛੇਤੀ ਛੇਤੀ ਹੋਰ ਗਿਣਤੀ ਲੈ ਕੇ ਇੱਥੇ ਪਹੁੰਚੋ ਤਾਂ ਕਿ ਆਪਾਂ ਇੱਧੇ ਤੇ ਦਬਾਅ ਬਣਾ ਕੇ ਜਿਹੜਾ ਕੋਈ ਅਗਲਾ ਹੱਲਾ ਕਰਵਾ ਸਕੀਏ ਤਾਂ ਫੇਰ ਨਾ ਕੋਈ ਸੀਨ ਜਿੱਦਾਂ ਆਪਾਂ ਨੂੰ ਦਿੱਕਤ ਆਵੇ ਵੀ ਦੇਖ ਸਕਦੇ ਹੋ ਸਾਰੀ ਹਜ਼ਾਰ ਬੋਰੀ ਮੰਡੀ ਦੇ ਵਿੱਚ ਭਰੀ ਹੈ ਤੋ ਬਹੁਤ ਹੀ ਸਤਿਕਾਰਯੋਗ ਕਿਸਾਨ ਦੋਸਤੋ ਜੋ ਪਿੰਡ ਕਿਲੇ ਦੇ ਵਿੱਚ ਥਾਰੀ ਸ਼ੰਘਰਤੀਲ ਜੱਥੇਬੰਦੀਆਂ ਦੇ ਵੱਲੋਂ ਇੱਥੋਂ ਦੇ ਇਨਸਪੈਕਟਰ ਦਾ ਜਿਹੜਾ ਘ੍ਰਿਆਉ ਕੀਤਾ ਗਿਆਗਾ ਹਾਲਾਂਕਿ ਇਹ ਹਰਾਮਖੋਰੀ ਦੀ ਨੀਤੀ ਦੇ ਮੁਤਾਬਕ ਜਿਹੜੀ ਇੱਥੇ ਬੋਲੀ ਆ ਇੱਥੋਂ ਦਾ ਇਨਸਪੈਕਟਰ ਉਹ ਕਰ ਰਿਹਾਗਾ ਕਿਉਂਕਿ ਲਗਭਗ ਜੇ ਪੰਜਾਬ ਦੇ ਵਿੱਚ ਝੋਨੇ ਦੀ ਜਿਹੜੀ ਫਸਲ ਆ ਗਈ ਉਹ ਅੱਧ ਤੋਂ ਵੱਧ ਆ ਜਿਹੜੀ ਕਟਾਈ ਹੋ ਗਈ ਹੈਗੀ ਆ ਸਾਰੀਆਂ ਮੰਡੀਆਂ ਦੀ ਜਿਹੜੀ ਪ੍ਰਬੰਧਾਂ ਨੂੰ ਲੈ ਕੇ ਤਾਂ ਸਰਕਾਰ ਦਾ ਦੇਖੋ ਪੂਰੇ ਹੀ ਜਿਹੜਾ ਸਾਰੇ ਪਾਸੇ ਫੇਲ ਹੋਈ ਹੋਈ ਹੈਗੀ ਪਰ ਐਤਕੀ ਜਿਵੇਂ ਅੱਧੇ ਪੰਜਾਬ ਆ ਜਿਹੜਾ ਉਹਦਾ ਉਹੀ ਫਾਸਲਾ ਜਿਹੜੀ ਖਰਾਬ ਹੋ ਗਈ ਤੇ ਕੁਸ ਜਿਹੜੀ ਜਿਹੜੇ ਪੰਜਾਬ ਚ ਅੱਧੇ ਚ ਰਹਿੰਦੀ ਸੀ ਉਹ 10 ਤੋਂ 15 ਤੋਂ 20 ਮਾਣਾ ਜਿਹੜਾ ਘਾਟਾ ਕੀਲੇ ਦੇ ਮਗਰ ਕਿਉਂਕਿ ਐਤਕੀ ਥੈਲਰਾਂ ਵਾਲਿਆਂ ਨੂੰ ਤਾਂ ਉਹੀ ਗੱਟੇ ਜਿਹੜੇ ਜੀਰੀ ਦੇ ਪੂਰੇ ਨਹੀਂ ਹੋਣੇ ਹੈਗੇ ਤਾਂ ਹਾਂ ਮਾਰਦਿਆ ਤੇ ਸਾਰੀਆਂ ਮੰਡੀਆਂ ਚ ਜਿਵੇਂ ਸਨਾਮ ਆ ਜਾਂ ਵੱਡੀਆਂ ਮੰਡੀਆਂ ਸੰਗਰੂਰ ਆ ਜਾਂ ਮੇਰੇ ਪਿੰਡ ਨਮੋਲਦੀ ਵੀ ਮੰਡੀ ਆ ਝਾਰ ਲੱਗੀਆਂ ਦਾ ਨਾਲ ਦੀ ਨਾਲ ਕੰਡਾ ਚੱਲੀ ਜਾਂਦਾ ਹੈਗਾ ਪਰ ਇੱਥੋਂ ਦਾ ਪਤਾ ਨਹੀਂ ਕਿਹੜਾ ਸਿਸਟਮ ਆ ਕਿੱਲੇ ਦਾ ਪਤਾ ਨਹੀਂ ਇੱਥੇ ਕਿਹੜਾ ਕਿੰਨੇ ਕਿ ਮੁਕਚਰ ਵੱੱਡਾ ਵਾਲੀ ਜੀਰੀ ਆ ਇਹ ਮੰਡੀ ਦੇ ਵਿੱਚ ਖੰਡਿਆਈਆਂ ਵੀ ਪਈਆਂ ਨੇ ਪਹਿਲੀ ਮੰਡੀ ਦੇਖਿਓ ਜਿੱਥੇ ਜੀਰੀ ਆ ਜਿਹੜੀ ਖੰਡਿਆਈ ਪਈ ਆਗੀ ਹਾਲਾਂਕਿ ਨਹੀਂ ਸਾਰੀਆਂ ਮੰਡੀਆਂ 'ਚ ਐਂ ਕੰਮ ਚੱਲ ਰਿਹਾ ਹੈਗਾ ਹਾਂ ਤੇ ਪਰ ਇੱਥੋਂ ਦਾ ਪਤਾ ਨਹੀਂ ਇਨਸਪੈਕਟਰ ਨੇ ਸਾਈਲਰਾਂ ਨਾਲ ਤੋਂ ਇਹ じゃ ਕੀ ਲੈਂਦਾ ਹੋਇਆਗਾ ਕਿਉਂਕਿ ਅਸਲ ਦੇ ਵਿੱਚ ਹੁੰਦਾ ਇਹ ਹੈਗਾ ਇਹ ਜਿਹੜੇ ਕੋਈ ਵੀ ਵਿਭਾਗ ਦੇ ਦਾ ਜਾਂ ਕਿਹੜੀ ਵੀ ਕੰਪਨੀ ਦਾ ਇਨਸਪੈਕਟਰ ਆਗਾ ਇਹਨਾਂ ਦੀ ਸਾਈਲਰਾਂ ਨਾਲ ਨਾ ਸਾਈਟਿੰਗ ਹੁੰਦੀ ਹੈ ਜੇ ਨਹੀਂ ਹੈਗੀ ਗੁਰਦੁਆਰੇ ਚੜਕੇ ਸੌਂ ਖਾਜੇ ਇਨਸਪੈਕਟਰ ਵੀ ਮੈਂ ਨਹੀਂ ਕਰਦਾ ਹੈਗਾ ਇਹਨਾਂ ਨੇ ਰੁਪਈਆ 2 ਰੁਪਈਏ ਗੱਟੇ ਮੰਗਰ ਕਰੇ ਹੁੰਦੇ ਨੇਗੇ ਉਹ ਫਿਰ ਇਥੇ ਕਰਕੇ ਇਹਨੂੰ ਹਲਿਆਓ ਜੀ ਇਹਨੂੰ ਐਂ ਕਰੋ ਜੀ ਅੱਜ ਜਿਹੜੀ ਅੱਜ ਵੱਡੀ ਗਈ ਆ ਉਹਦਾ ਮਕਚਰ ਲਾ ਲਓ ਜੀ ਉਹਦਾ ਅੱਜ 10 ਆਉਂਦਾਗਾ ਉਹਦਾ ਕੱਲ ਨੂੰ ਲਾ ਲਿਓ 23 ਆਊਗਾ ਕਿਉਂਕਿ ਇਹਨੇ ਗਮ ਖਾਣੀ ਖਾਣਾਗਾ ਹਰ ਇੱਕ ਫਸਲੀ ਗਮ ਖਾਂਦੀ ਆਗੀ ਇਸ ਕਰਕੇ ਇਹ ਹਰਾਮਖੋਰੀ ਨੀਤੀ ਜੋ ਜਿਹੜੀ ਇਥੋਂ ਦਾ ਇਨਸਪੈਕਟਰ ਹੈਗਾ ਉਹ ਕਿਸਾਨਾਂ ਨੂੰ ਬਦੀਨ ਕਰਨ ਦਾ ਮਾਰਾ ਜਾਂ ਤਾਂ ਉਹ ਦੇਖੋ ਇਥੋਂ ਦੇ ਕਿਸੇ ਮੰਤਰੀ ਸੰਤਰੀ ਦਾ ਨੇੜੇ ਹੋ ਸਕਦਾਗਾ ਜਾਂ ਦੂਜੀ ਗੱਲ ਫਿਰ ਜਿਵੇਂ ਕਿਉਂਕਿ ਇਹ ਉਹੀ ਗੱਲ ਆ ਗਈ ਜਿਵੇਂ ਹੁਣ ਪਿਛਲੇ ਦਿਨਾਂ 'ਚ ਦੇਖਣ ਨੂੰ ਮਿਲਿਆ ਜਿਹੜੇ ਕਹਿੰਦੇ ਤੇ ਵੀ ਸਾਡੇ ਤਾਂ ਭ੍ਰਿਸ਼ਟਾਚਾਰ ਨਹੀਂ ਸਾਡੇ ਦਾ ਸਰਕਾਰ ਦੇ ਵਿੱਚ ਕੋਈ ਵੀ ਐਹੋ ਜੀ ਰਿਸ਼ਵਤ ਨਹੀਂ ਚਲਦੀ ਹੈਗੀ ਆਹ ਦੇਖ ਲਓ ਤੁਸੀਂ ਪਿਛਲੇ ਦਿਨਾਂ 'ਚ ਜਮਾ ਜਿਹੜੇ ਨੇੜੇ ਦੇ ਉਹਨਾਂ ਦੇ ਅਫਸਰ ਸਾਹੀ ਦੀ ਜਿਹੜੀ ਉਹਨਾਂ ਦੀ ਸਾਰਾ ਤੈਅ ਕਰਕੇ ਦਿੰਦੀ ਸੀ ਰੂਟ ਮੈਪ ਖੋਦੋ ਉਹੀ ਜਿਹੜੇ ਪੈਸਿਆਂ 'ਚ ਰਿਸ਼ਵਤ 'ਚ ਫੜੇ ਗਏ ਨੇਗੇ ਭੁੱਲਰ ਵਰਗੇ ਜੇਲਾ 'ਚ ਠਿੱਟੇ ਨੇਗੇ ਇਸ ਕਰਕੇ ਸਾਰੀ ਜਿਹੜੀ ਥੱਲੋਂ ਲੈ ਕੇ ਤਹਾਂ ਤੱਕ ਸਿਸਟਮਾ ਜਿਹੜਾ ਇਹ ਗੰਦਾ ਹੋਇਆ ਹੋਇਆਗਾ ਅਸਲ ਦੇ ਵਿੱਚ ਉਹ ਗੰਦੇ ਦੇ ਵਿੱਚ ਹੀ ਇੱਥੋਂ ਦਾ ਜਿਹੜਾ ਇਨਸਪੈਕਟਰ ਆਵੇ ਤਾਂ ਕਿ ਜਿਹੜਾ ਮਰਜੀ ਆ ਉਹ ਵੀ ਗੰਦਲਿਆ ਹੋਇਆਗਾ ਇਸ ਕਰਕੇ ਉਹਨਾਂ ਚਿਰ ਘਰੇ ਉਹ ਜਾਰੀ ਰਹੂਗਾ ਜਿੰਨਾ ਚਿਰ ਇੱਥੋਂ ਦਾ ਇਨਸਪੈਕਟਰ ਆ ਜਿਹੜਾ ਥਾਰੀਆਂ ਢੇਰੀਆਂ ਨੇ ਜਿਹੜੀਆਂ ਝੜੀਆਂ ਹੋਈਆਂ ਨੇ ਉਹਨਾਂ ਦੀ ਬੋਲੀ ਨਹੀਂ ਲਿਖਦਾ ਹੈਗਾ ਤੇ ਜੇ ਉਹਦੇ ਮਨ ਦੇ ਵਿੱਚ ਇਹ ਹੈਗਾ ਵੀ ਮੈਂ ਇਹ ਨਹੀਂ ਬੋਲੀ ਕਰਦਾ ਕਿਉਂਕਿ ਘਟਾਉਣ ਚ ਕੀਲਾ ਹੁੰਦਾਗਾ ਤਾਂ ਨਾ ਅਸੀਂ ਘਰੇ ਜਾਈਏ ਨਾ ਪਾਈ ਤੈਨੂੰ ਜਾਣ ਦਈਏ ਅਸੀਂ ਰਾਤ ਇੱਥੇ ਕੱਟਾਂਗੇ ਤੂੰ ਇੱਕ ਰਾਤੋਰੇ ਕੱਟ ਲਾ ਪਤਾ ਲੱਗ ਜੂਗਾ ਕਿੰਨੀ ਕ ਔਖੀਆਂ ਮੰਡੀਆਂ 'ਚ ਰਾਤਾਂ ਕੱਟਣੀਆਂ ਇੱਕ ਤਾਂ ਅਸੀਂ ਸਾਰੇ ਦੇਸ਼ ਦਾ ਢਿੱਡ ਭਰੀਏ ਦੂਜੇ ਪਾਸੇ ਫਸਲ ਵੇਚਣ ਲਈ ਅਸੀਂ ਆ ਖੰਡਿਆਈਏ ਫਸਲ ਨੂੰ ਤੇ ਉਲਟਾ ਉਹਦੇ ਉਤੋਂ ਹੀ ਪੈਰਲਲ ਚੜੀਏ ਇਹਦਾ ਯਾਰ ਉਹੀ ਸ਼ਰਮ ਵਾਲੀ ਗੱਲ ਆ ਗਈ ਹੁਣ ਤਾਂ ਨਾਲੇ ਆ ਦਿਨਾਂ ਅਜੇ ਤਾਂ ਐਤ ਕੀ ਦਾ ਗਰਮਾਇਸੇ ਇੰਨੀ ਪੈ ਰਹੀ ਆ ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਜੀਰੀ ਕੱਚੀ ਹੋਊਗੀ ਜੀਰੀਆਂ ਦਾ ਤਾਂ ਉਹੀ ਧੂਆਂ ਨਿਕਲਿਆ ਪਿਆ ਇਸ ਵਾਰ ਇਸ ਕਰਕੇ ਉਹਨਾਂ ਜਿਹੜੀਆਂ ਸਾਰੀਆਂ ਜਥੇਬੰਦੀਆਂ ਵੱਲੋਂ ਸਾਰੀਆਂ ਸੰਘਰਸ਼ੀ ਜਥੇਬੰਦੀਆਂ ਨੇਗੀਆਂ ਉਹਨਾਂ ਜਿਹੜ ਘ੍ਰਿਓਆ ਜਿਹੜਾ ਜਾਰੀ ਰਹੂਗਾ ਸਾਰੇ ਕਿਸਾਨ ਦੋਸਤਾਂ ਨੂੰ ਬੇਨਤੀ ਆ ਆਲੇ-ਦਾਲੇ ਦੇ ਪਿੰਡਾਂ ਜਿਹੜੇ ਸਾਰੇ ਆਓ ਆਪਾਂ ਦਾਣਾ-ਦਾਣਾ ਕਿਲੇ ਭਰੀਆਂ ਦਾ ਚਕਾਈਏ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋਰ ਮੰਡੀਆਂ ਦਾ ਵੀ ਇਹ ਮੰਡੀ ਦੇਖ ਕੇ ਹੋਰ ਹਾਲ ਜਿਹੜਾ ਬੁਰਾ ਹੋਣਾ ਦਾ ਇਸ ਕਰਕੇ ਧੰਨਵਾਦ ਸਾਰੇ ਕਿਸਾਨ ਭਰਾ ਕਿਲੇ ਦੀ ਮੰਡੀ 'ਚ ਪਹੁੰਚੋ